ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-149। ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 36ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਬਿਨੋਦ ਕੋਡ ਅਨੰਦ। ਸਰਮ ਖੰਡ ਕੀ ਬਾਣੀ ਰੂਪ, ਤਿਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾਂ ਕਥੀਆਂ ਨ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਤਿਥੈ ਘੜੀਐ ਸੁਰਤ ਮਤ ਮਨ ਬੁੱਧ, ਤਿਥੈ ਘੜੀਐ ਸੁਰਾ ਸਿਧਾ ਕੀ ਸੁਧ। ਅਰਥਾਤ ਈਸ਼ਵਰ ਸੱਚ ਹੈ ਤੇ ਉਸਨੇ ਆਪਣੀ ਰਚਨਾ ਦਾ ਆਧਾਰ ਵੀ ਸੱਚ ਨੂੰ ਬਣਾਇਆ ਹੈ, ਕਿਉਂਕਿ ਈਸ਼ਵਰ ਦੇ ਪੱਲੇ ਸੱਚ ਹੀ ਸੱਚ ਹੈ। ਉਸਨੇ ਪ੍ਰਕਿਰਤੀ ਦੀ ਰਚਨਾ ਕੀਤੀ, ਉਸ ਦਾ ਆਧਾਰ ਵੀ ਸੱਚ ਨੂੰ ਬਣਾਇਆ। ਇੱਕ ਉਦਾਹਰਣ ਅਸੀਂ ਇਹ ਲੈਂਦੇ ਹਾਂ। ਈਸ਼ਵਰ ਨੇ ਧਰਤੀ ਭਾਵ ਅਰਥ ਬਣਾਈ। ਉਸ ਉੱਪਰ ਦੋ ਹਿੱਸਿਆਂ ਵਿੱਚ ਸਮੁੰਦਰ ਬਣਾਇਆ। ਤੀਜੇ ਹਿੱਸੇ ਦੇ ਫਿਰ ਤੀਜੇ ਹਿੱਸੇ ਵਿੱਚ ਜੰਗਲਾਤ ਪੇੜ ਬਣਾ ਦਿੱਤੇ, ਜੋ ਆਕਸੀਜਨ ਦਿੰਦੇ ਹਨ, ਜੋ ਕਿ ਮਨੁੱਖੀ ਜੀਵਨ ਦਾ ਆਧਾਰ ਹੈ। ਬਾਕੀ ਬਚੀ ਹੋਈ ਦੋ ਹਿੱਸੇ ਧਰਤੀ ਉੱਤੇ ਮਨੁੱਖ ਵਾਸਤੇ ਅਨਾਜ, ਬਨਸਪਤੀ ਤੇ ਫਲ ਪੈਦਾ ਕਰਨ ਦੀ ਸਮਰੱਥਾ ਬਣਾ ਦਿੱਤੀ। ਰੁੱਤਾਂ ਵੀ ਬਣਾ ਦਿੱਤੀਆਂ। ਇਸ ਸਭ ਕੁਝ ਦਾ ਆਧਾਰ ਸੱਚ ਹੈ। ਮਨੁੱਖ ਦੇ ਆਪਣੇ ਜੀਵਨ ਨੂੰ ਚਲਾਉਣ ਲਈ ਗਿਆਨ ਦੀ ਲੋੜ ਸੀ। ਉਸ ਦੇ ਵਾਸਤੇ ਈਸ਼ਵਰ ਨੇ ਮਨੁੱਖ ਨੂੰ ਦਿਮਾਗ ਤੇ ਮਨ ਬਖਸ਼ਿਆ। ਗਿਆਨ ਨਾਲ ਫਿਰ ਜੀਵਨ ਅੱਗੇ ਹੀ ਅੱਗੇ ਵੱਧਦਾ ਗਿਆ, ਵੱਧਦਾ ਗਿਆ। ਗੁਰੂ ਜੀ ਨੇ ਪਿਛਲੀ ਪੌੜੀ ਵਿੱਚ ਗਿਆਨ ਦੀ ਵਿਸਥਾਰ ਨਾਲ ਵਿਆਖਿਆ ਕੀਤੀ ਹੈ ਤੇ ਇਸ ਪੌੜੀ ਦੇ ਸ਼ੁਰੂ ਵਿੱਚ ਗਿਆਨ ਦਾ ਸਿਖਰ ਦੱਸਿਆ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਬਿਨੋਦ ਕੋਡ ਅਨੰਦ।
ਗਿਆਨ ਜਦੋਂ ਪ੍ਰਚੰਡ ਰੂਪ ਵਿੱਚ ਆ ਜਾਂਦਾ ਹੈ, ਭਾਵ ਸਿਖਰ ਤੇ ਪਹੁੰਚ ਜਾਂਦਾ ਹੈ, ਤਾਂ ਉਸ ਦਾ ਆਧਾਰ ਸੱਚ ਹੁੰਦਾ ਹੈ। ਉਸ ਦੀ ਸਿਖਰ ਅਵਸਥਾ ਵਿੱਚ ਸੰਗੀਤ, ਖੁਸ਼ੀਆਂ ਤੇ ਸੱਚੇ ਸੁੱਚੇ ਚੋਜ, ਭਾਵ ਕਰਤੱਬ, ਉੱਚੀਆਂ ਮਨੁੱਖ ਦੀਆਂ ਸੋਚਾਂ ਰਾਹੀਂ ਆਨੰਦ ਬਣਦਾ ਹੈ। ਇਹ ਗਿਆਨ ਖੰਡ ਦੀ ਸਿਖਰ ਹੁੰਦੀ ਹੈ। ਹੁਣ ਸਾਨੂੰ ਅਗਲਾ ਤੀਸਰਾ ਖੰਡ ਸਰਮ ਖੰਡ ਦੱਸ ਰਹੇ ਹਨ। ਸਰਮ ਖੰਡ ਕੀ ਬਾਣੀ ਰੂਪ। ਸਰਮ ਤੋਂ ਭਾਵ ਹੈ ਮਿਹਨਤ, ਮਿਹਨਤ ਕਰਨਾ। ਮਿਹਨਤ ਕਰਨ ਵਿੱਚ ਸੁੱਖ ਹੈ, ਆਨੰਦ ਹੈ, ਸੰਤੁਸ਼ਟੀ ਹੈ ਤੇ ਤੰਦਰੁਸਤੀ ਵੀ ਹੈ। ਮਿਹਨਤ ਕਰਨ ਨਾਲ ਮਨ ਦੀ ਸਫਾਈ ਹੁੰਦੀ ਹੈ, ਮਨ ਪਵਿੱਤਰ ਹੁੰਦਾ ਹੈ ਤੇ ਪਵਿੱਤਰ ਮਨ ਹੀ ਸਾਰੇ ਸੁੱਖ ਮਾਣਦਾ ਹੈ। ਜਿਹੜਾ ਮਨੁੱਖ ਮਿਹਨਤ ਨਹੀਂ ਕਰਦਾ, ਆਲਸੀ ਹੁੰਦਾ ਹੈ, ਹੱਕ ਸੱਚ ਦੀ ਗੱਲ ਨਹੀਂ ਕਰਨਾ ਚਾਹੁੰਦਾ, ਹੱਕ ਸੱਚ ਨਾਲ ਕਮਾਈ ਨਹੀਂ ਕਰਨਾ ਚਾਹੁੰਦਾ, ਜੀਵਨ ਨਹੀਂ ਬਿਤਾਉਣਾ ਚਾਹੁੰਦਾ, ਦੂਜੇ ਦਾ ਹੱਕ ਖੋਹ ਲੈਣਾ ਚਾਹੁੰਦਾ ਹੈ, ਤਾਂ ਉੱਥੇ ਦੁੱਖ ਹੀ ਦੁੱਖ ਹਨ। ਇੱਕ ਮਿਹਨਤਕਸ਼ ਬੰਦਾ ਜਦੋਂ ਦਿਨ ਵਿੱਚ 8 ਘੰਟੇ ਕੰਮ ਕਰਕੇ ਘਰ ਪਰਤਦਾ ਹੈ, ਤਾਂ ਉਹ ਆਪਣੀ ਨੇਕ ਕਮਾਈ ਨਾਲ ਪਰਿਵਾਰ ਚਲਾਉਂਦਾ ਹੈ। ਉਹ ਨੇਕ ਕਮਾਈ ਜੀਵਨ ਨੂੰ ਸੰਤੁਸ਼ਟੀ ਦਿੰਦੀ ਹੈ, ਪਰਿਵਾਰ ਨੂੰ ਖੁਸ਼ੀ ਦਿੰਦੀ ਹੈ, ਦੂਜੇ ਪਾਸੇ ਤੰਦਰੁਸਤੀ ਵੀ ਦਿੰਦੀ ਹੈ। ਮਿਹਨਤ ਕਰਨ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ। ਘਰ ਵਿੱਚ ਇਸਤਰੀਆਂ ਵੀ ਘਰ ਨੂੰ ਚਲਾਉਣ ਵਾਸਤੇ, ਘਰ ਦੇ ਕੰਮਾਂ ਨੂੰ ਕਰਨ ਵਾਸਤੇ ਮਿਹਨਤ ਕਰਦੀਆਂ ਹਨ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ, ਆਨੰਦ ਹੁੰਦਾ ਹੈ। ਮਿਹਨਤ ਕਰਨ ਵਾਲੀਆਂ ਔਰਤਾਂ ਤੰਦਰੁਸਤ ਰਹਿੰਦੀਆਂ ਹਨ। ਗੁਰੂ ਜੀ ਅੱਗੇ ਸਾਨੂੰ ਹੋਰ ਵਿਸਥਾਰ ਨਾਲ ਸਮਝਾ ਰਹੇ ਹਨ। ਤਿਥੈ ਘਾੜਤ ਘੜੀਐ ਬਹੁਤ ਅਨੂਪ। ਭਾਵ ਮਿਹਨਤ ਕਰਨ ਵਾਲੇ ਮਨੁੱਖਾਂ ਦੀ ਮਿਹਨਤ ਦਾ ਆਧਾਰ ਸੱਚ ਹੁੰਦਾ ਹੈ।
ਉਹ ਸੱਚੀ ਮਿਹਨਤ ਜੀਵਨ ਵਿੱਚ ਕਰਦੇ ਰਹਿੰਦੇ ਹਨ। ਇੱਕ ਦਿਨ ਉਹਨਾਂ ਦਾ ਮਨ ਇਤਨਾ ਸ਼ੁੱਧ, ਪਵਿੱਤਰ, ਅਨੂਪ, ਅਤੀ ਸੁੰਦਰ ਹੋ ਜਾਂਦਾ ਹੈ, ਉਹ ਬੜੇ ਹੀ ਸਮਾਜ ਲਈ ਸੁਖਾਵੇਂ ਹੋ ਜਾਂਦੇ ਹਨ, ਖੁਸ਼ੀਆਂ ਹੀ ਵੰਡਦੇ ਹਨ, ਸੱਚ ਦਾ ਗਿਆਨ ਹੀ ਵੰਡਦੇ ਹਨ, ਮਿੱਠ ਬੋਲੜੇ ਹੋ ਜਾਂਦੇ ਹਨ ਤੇ ਨਿਮਰਤਾ ਉਹਨਾਂ ਦੇ ਵਿੱਚ ਹਰ ਵੇਲੇ ਹੀ ਪ੍ਰਗਟ ਹੁੰਦੀ ਹੈ। ਤਾ ਕੀਆ ਗੱਲਾਂ ਕਥੀਆਂ ਨਾ ਜਾਹੇ। ਅਜਿਹੇ ਪਵਿੱਤਰ ਮਨੁੱਖਾਂ ਦੀਆਂ ਗੱਲਾਂ ਕਥਨ ਵਿੱਚ ਵੀ ਨਹੀਂ ਆ ਸਕਦੀਆਂ, ਕਿਉਂਕਿ ਉਹ ਸੱਚ ਸਰੂਪ ਅਤੀ ਸੁੰਦਰ ਆਚਰਣ ਵਾਲੇ ਮਨੁੱਖ ਬਣ ਚੁੱਕੇ ਹੁੰਦੇ ਹਨ। ਜੇ ਕੋ ਕਹੈ ਪਿਛੈ ਪਛਤਾਏ। ਦੂਜਾ ਆਮ ਮਨੁੱਖ ਉਹ ਸੱਚੇ ਮਨੁੱਖ ਤੋਂ ਪ੍ਰਭਾਵਿਤ ਹੋਇਆ, ਜਿੰਨਾ ਉਸਨੇ ਸੁਣਿਆ ਸਮਝਿਆ ਹੁੰਦਾ ਹੈ, ਉਸ ਬਾਰੇ ਗੱਲਾਂ ਕਰਦਾ ਹੈ, ਪਰ ਉਹ ਸਭ ਕੁਝ ਨਹੀਂ ਦੱਸ ਸਕਦਾ। ਉਸ ਦੇ ਮਨ ਵਿੱਚ ਫਿਰ ਪਛਤਾਵਾ ਹੁੰਦਾ ਹੈ, ਮੈਨੂੰ ਹੋਰ ਜਾਣਨ ਦੀ ਲੋੜ ਹੈ ਤੇ ਮੈਨੂੰ ਵੀ ਅਜਿਹਾ ਮਨੁੱਖ ਬਣਨ ਦੀ ਲੋੜ ਹੈ। ਇਸ ਵਿੱਚ ਹੀ, ਭਾਵ ਸੁਚੱਜੇ ਬਣਨ ਵਿੱਚ ਹੀ ਸਭ ਸੁੱਖ ਆਨੰਦ ਹੈ। ਤਿਥੈ ਘੜੀਐ ਸੁਰਤ ਮਤ ਮਨ ਬੁੱਧ। ਇਸੇ ਹੀ ਸਰਮ ਖੰਡ ਵਿੱਚ, ਭਾਵ ਮਿਹਨਤ ਨਾਲ, ਸ਼ੁਭ ਕਰਮਾਂ ਦੀ ਵਰਤੋਂ ਕਰਕੇ ਸਿਆਣਪ ਤੇ ਸਿਆਣੀ ਮੱਤ, ਪਵਿੱਤਰ ਮਨ ਤੇ ਬੁੱਧੀਮਾਨਤਾ ਪ੍ਰਾਪਤ ਕਰ ਸਕਦੇ ਹਾਂ। ਤਿਥੈ ਘੜੀਐ ਸੁਰਾ ਸਿੱਧਾ ਕੀ ਸੁਧ। ਤੇ ਇੱਥੇ ਹੀ ਮਿਹਨਤ ਵਾਲੀ ਅਵਸਥਾ ਨਾਲ ਹੀ ਦੇਵਤਿਆਂ ਵਾਲੀਆਂ ਤੇ ਸਿੱਧ ਪੁਰਸ਼ਾਂ ਵਾਲੀਆਂ ਅਵਸਥਾਵਾਂ ਘੜੀਆਂ ਜਾ ਸਕਦੀਆਂ ਹਨ। ਸਰਮ ਖੰਡ ਤੇ ਗਿਆਨ ਖੰਡ, ਭਾਵ ਗਿਆਨ ਨਾਲ ਤੇ ਸ਼ਰਮ ਨਾਲ, ਭਾਵ ਮਿਹਨਤ ਨਾਲ ਉੱਚੀਆਂ ਪਵਿੱਤਰ ਹਸਤੀਆਂ ਵਾਲੀਆਂ ਅਵਸਥਾਵਾਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਹਨ। ਵਿਆਖਿਆਕਾਰ ਦੇਵਿੰਦਰਜੀਤ ਸਿੰਘ।
ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।